ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗਿਆ ਵੀਡੀਓ ਸ਼ੁਰੂ ਕਰਨ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਹੈਗਾ ਗਾ ਦਿਨ ਐਤਵਾਰ ਦਾ। ਆਪਾਂ ਅੱਜ ਲੱਗਾਂਗੇ ਥੋੜ੍ਹੀ ਜਿਹੀ ਸਾਫ ਸਫਾਈ ਕਰਨ ਘਰ ਦੀ। ਇਕੱਠੀ ਨਹੀਂ ਹੁੰਦੀ ਹੈਗੀ ਹੈ ਨਾ, ਇਕੱਠੀ ਤਾਂ ਫਿਰ ਐਂ ਆ ਵੀ ਥੱਕ ਜਾਂਦੇ ਹੈਗੇ। ਅੱਜ ਮੌਸਮ ਸਾਫ ਆ, ਕੱਲ੍ਹ ਤਾਂ ਇਸ ਟਾਈਮ ਆਪਣੇ ਮੀਂਹ ਪੈਣ ਲੱਗ ਗਿਆ ਸੀਗਾ। ਘੋਲ ਜਿਹੀ ਹੋਈ ਜਾਂਦੀ ਬਸ ਜਦੋਂ ਕੇਰਾਂ ਲੱਗ ਗਈ ਹੈ ਨਾ, ਫਿਰ ਤਾਂ ਆਪੇ ਹੀ ਜੀ ਜਿਹਾ ਕਰੀ ਜਾਂਦਾ ਗਾ ਕਰਨ ਨੂੰ। ਤੇ ਉਹ ਕਮਰਾ ਆਪਾਂ ਬੈੱਡਾਂ ਵਾਲਾ ਸਫਾਈ ਕਰੀ ਜਾਂਦੀ ਆ ਹਰਮਨ। ਤੇ ਇਹ ਆਪਾਂ ਕਰਤਾ ਇੱਧਰੋਂ। ਇਹ ਆਪਣੇ ਜਿਹੜੀ ਹੈ ਨਾ ਇੱਧਰ ਬਾਂਗ ਜਿਹੀ ਰੱਖੀ ਹੋਈ ਹੈਗੀ, ਇਹਦੇ ਵਿੱਚ ਆਪਣੇ ਸੀਗੇ ਪਹਿਲਾਂ ਕੁਛ ਕਣਕ ਦੇ ਗੱਟੇ, ਜਿਹੜੀ ਮਸ਼ੀਨ ਵਾਲੀ ਹੁੰਦੀ ਹੈ ਖਰਾਬ ਜਿਹੀ, ਕੁਛ ਉਹ ਪਈ ਸੀਗੀ ਰੱਖੀ। ਤੇ ਮੈਂ ਅਨਾਊਂਸਮੈਂਟ ਸੁਣਨ ਲੱਗ ਗਈ ਸੀਗੀ ਬਾਬੇ ਦੀ। ਤੇ ਇਹ ਨਾ ਫਿਰ ਆਪਾਂ ਉਹਨੇ ਭਾਈ ਨੇ ਸਮਾਨ ਲਿਖਿਆ ਸੀ, ਬਸ ਸਾਥੋਂ ਲਿਆਂਦਾ ਹੀ ਨਹੀਂ ਗਿਆ। ਤਾਰ ਵਗੈਰਾ, ਬੋਰਡ ਇੱਥੋਂ ਲੱਗ ਕੇ ਇੱਧਰ ਹੁਣ ਸਾਰੀ ਇੱਧਰ ਸੇਮ ਵੀ ਆਈ ਪਈ ਹੈ ਕੰਧ ਨੂੰ। ਦੇਖੋ, ਉੱਪਰ ਤੇੜ ਵੀ ਲੱਗਦੀ ਇੱਕ ਮੈਨੂੰ ਲੱਗਦਾ ਬਰੀਕ ਜਿਹੀ ਨਾ। ਤੇ ਇੱਥੇ ਆਪਾਂ ਇਨਵਰਟਰ ਲਵਾਵਾਂਗੇ ਖੂੰਜੇ 'ਚ, ਇਹ ਕਮਰਾ ਵਿਹਲਾ ਹੋ ਜਾਊਗਾ ਉੱਧਰੋਂ, ਖੂੰਜਾ ਜਿਹਾ ਕਮਰੇ ਦਾ ਵਧੀਆ ਮੰਜਾ ਡਹਿੰਦਾ ਹੋ ਜਾਊਗਾ। ਇਹ ਫੋਟੋ ਆਪਣੇ ਪਹਿਲਾਂ ਬੈੱਡਾਂ ਵਾਲੇ ਕਮਰੇ ਸੀ ਹਰਮਨ ਦੀ, ਇਹ ਹੁਣ ਇਹਨੇ ਇੱਥੇ ਲਾ ਲਈ ਅੱਜ। ਜਿੱਥੇ ਆਪਦਾ ਸਮਾਨ ਰੱਖਦੀ ਇਹ ਉੱਥੇ ਫੋਟੋ ਲਾ ਲੈਂਦੀ ਹੈਗੀ। ਇਹਦੀਆਂ ਸਹੇਲੀਆਂ ਨੇ ਸਾਰੀਆਂ, ਫਰੈਂਡ ਨੇ ਇਹਦੀਆਂ। ਇਹਨੂੰ ਗਿਫਟ ਦਿੱਤਾ ਸੀਗਾ ਸਹੇਲੀਆਂ ਨੇ ਇਹਦੀਆਂ ਨੇ ਇਕੱਠੀਆਂ ਹੋ ਕੇ ਸਾਰੀਆਂ ਨੇ। ਜਦੋਂ ਇਹ ਪਲੱਸ 2 'ਚ ਹੋ ਗਈਆਂ ਸੀਗੀਆਂ ਨਾ, ਇਹ ਸਾਰੀਆਂ ਇੱਕ ਦੂਸਰੀ ਨੂੰ ਵੀ ਕੋਈ ਨਾ ਕੋਈ ਗਿਫਟ ਦਿੰਦੀਆਂ ਸੀਗੀਆਂ ਸਾਰੀਆਂ ਇਕੱਠੀਆਂ ਹੋ ਕੇ। ਬਸ ਇੱਕ ਜਿਹਦਾ ਬਰਥਡੇ ਹੁੰਦਾ ਸੀ ਉਹਨੂੰ ਛੱਡ ਕੇ ਬਾਕੀ ਸਾਰੀਆਂ ਮਿਲ ਕੇ ਫਿਰ ਪੈਸੇ ਪਾ ਕੇ ਤੇ ਇੱਕ ਗਿਫਟ ਦਿੰਦੀਆਂ ਹੁੰਦੀਆਂ ਸੀਗੀਆਂ ਵੀ ਹੁਣ ਆਪਾਂ ਵਿਛੜਾਂਗੇ ਤੇ ਵੀ ਪਲੱਸ 2 ਕਰ ਲਈ ਹੈ ਨਾ, ਵੀ ਉਹ ਤੋਂ ਬਾਅਦ ਕੋਈ ਕੁਛ ਕਰੂ, ਕੋਈ ਕਾਲਜ ਲੱਗੂ, ਕੋਈ ਕੋਰਸ ਕਰੂ। ਤੇ ਹਰਮਨ ਨੂੰ ਇਹ ਦਿੱਤੀ ਸੀ ਇਹਦੀਆਂ ਫਰੈਂਡਸ ਨੇ। ਸਾਰੀਆਂ ਦੀਆਂ ਫੋਟੋਆਂ ਨੇ ਇਹਦੇ ਵਿੱਚ, ਕਿਤੇ ਸਾਰੀਆਂ ਖੜੀਆਂ ਨੇ, ਕਿਤੇ ਦੋ ਖੜੀਆਂ ਨੇ, ਇਸ ਤਰ੍ਹਾਂ। ਇਹ ਅੱਗੇ ਆਪਣੀ ਹਰਮਨ ਹੈਗੀ, ਜਿਹੜੀਆਂ ਮੂਹਰੇ ਦੋ ਨੰਗੇ ਸਿਰ ਵਾਲੀ ਤੇ ਚੁੰਨੀ ਵਾਲੀ ਕੁੜੀ ਆ ਨਾ। ਤੇ ਇਸ ਦੇ ਨਾਲ ਵੀ ਹਰਮਨ ਦੀ ਫੋਟੋ ਆ, ਉਸ ਦੇ ਉੱਪਰ ਵੀ ਹਰਮਨ ਦੀ ਫੋਟੋ ਆ। ਤੇ ਇਹ ਚੁੰਨੀ ਹੈ ਜਿਹਦੇ ਉੱਪਰ ਇਹ ਆਪਣੀ ਹਰਮਨ ਹੈਗੀ। ਇੱਧਰੋਂ ਵੀ ਹਰਮਨ ਨੇ ਚੱਕ ਤੇ ਗੱਦੇ, ਇਹ ਕਮਰੇ ਦੇ ਜਾਲੇ ਵਗੈਰਾ ਝਾੜ ਤੇ। ਤੇ ਸਾਰੀ ਦੀ ਕੰਧ ਨੂੰ ਵੀ ਸੇਮ ਆਈ ਪਈ, ਇੱਧਰੋਂ ਗਿੱਲਾ ਹੋਇਆ ਪਿਆ ਹੈਗਾ ਸਾਰਾ। ਤੇ ਪਾਈਪਾਂ ਵੀ ਲਾਤੀਆਂ ਪਰਦਿਆਂ ਵਾਲੀਆਂ। ਬੈੱਡਾਂ ਤੋਂ ਬਹੁਤ ਮਿੱਟੀ ਝੜੀ ਹੈਗੀ, ਸਾਰਾ ਦਿਨ ਪੈਰ ਪੂਰ ਲਾਈ ਜਾਂਦੇ ਆ ਬੱਚੇ ਨਾ। ਜਾਲੇ ਤਾਂ ਝਾੜ ਤੇ, ਕੂੜਾ ਨਿਕਲਿਆ ਦੇਖੋ ਕਾਗਜ਼ ਕੱਲਾ। ਇਹ ਹਰਮਨ ਦਾ ਉਹਦੇ ਵਾਲਾ ਗੁੱਟੀਆਂ ਜਿਹੜੀਆਂ ਵਰਤਦੀ ਇਹ ਕਢਾਈ ਵਾਸਤੇ, ਐਡਾ ਲਿਫਾਫਾ ਭਰ ਗਿਆ ਡੱਬਿਆਂ ਜਿਹਾਂ ਦਾ। ਇੱਕ ਵਾਰ ਸਾਰਾ ਸਮਾਨ ਬਾਹਰ ਕੱਢਿਆ ਪਿਆ ਹੈਗਾ।
ਲਓ ਜੀ, ਟਾਈਮ ਹੋ ਗਿਆ 4:15 ਦਾ, ਟਾਈਮ ਪੀਸ ਦਿਸ ਰਿਹਾ ਹੈਗਾ ਵਿੱਚ। ਤੇ ਮੈਂ ਹੁਣ ਨਹਾ ਲਈ ਸਿਰ, ਸਾਫ ਸਫਾਈ ਆਪਾਂ ਦੋ ਕਮਰਿਆਂ ਦੀ ਕਰਤੀ ਸੀਗੀ ਤੇ ਹਰਮਨ ਨੇ ਕਰੀ, ਮੇਰੀ ਧੀ ਨੇ ਵਿਚਾਰੀ ਨੇ, ਉਹਦਾ ਹੀ ਮੈਨੂੰ ਤਾਂ ਬਹੁਤ ਸੁੱਖ ਆ। ਐਤਕੀ ਨਾ ਮੈਂ ਉਹਨੂੰ ਐਂ ਕਹਿੰਦੀ ਸੀ ਵੀ ਚੱਲ ਮੈਂ ਹਰਜੋਤ ਨੂੰ ਲਾ ਕੇ ਕਰ ਲੂੰਗੀ, ਵੀ ਐਤਕੀ ਚੱਲ ਹਨਾ ਤੇਰੇ ਸੂਟ ਕੱਢਣ ਵਾਲੇ ਪਏ ਹੈਗੇ, ਜ਼ਰੂਰੀ ਇੱਕ ਦੋ ਸੂਟ ਦੇਣੇ ਉਹਨੇ ਮੇਲੇ ਤੋਂ ਪਹਿਲਾਂ। ਤੇ ਪਰ ਇਹ ਕਿੱਥੇ ਕਰਦਾ ਗਾ, ਇਹ ਨਹੀਂ ਕਰਵਾਉਂਦਾ ਸੀਗਾ ਵਿਚਾਰੀ, ਉਹ ਆਪ ਹੀ ਲੱਗੀ ਫਿਰ ਅੱਜ, ਕਹਿੰਦੀ ਮੰਮੀ ਵੀ ਮੈਂ ਹੀ ਕਰਵਾ ਦਿੰਦੀ ਹੈਗੀ। ਤੇ ਕੱਲ੍ਹ ਨੂੰ ਉਹਨੇ ਆਪਦੀ ਦਾਦੀ ਨਾਲ ਦਵਾਈ ਦਵਾਉਣ ਜਾਣਾ ਗਾ, ਫਿਰ ਕਹਿੰਦੀ ਵੀ ਸਾਨੂੰ 2 ਦਿਨ ਲੱਗ ਜਾਣਗੇ, ਉਹ ਜਾਣਗੇ ਉਹਦੀ ਭੂਆ ਕੋਲੇ, ਗਾਹਾਂ ਜਾਣਗੇ ਦਵਾਈ ਲੈਣ। ਤੇ ਵੀ ਮੈਂ ਫਿਰ ਵੀ ਕਹਿੰਦੀ ਮੇਰੇ ਮੁੜ ਕੇ ਆਉਂਦੀ ਨੂੰ 2-4 ਦਿਨ ਰਹਿ ਜਾਣਗੇ ਮੇਲੇ 'ਚ ਤਾਂ ਹਨਾ ਵੀ ਸਫਾਈ ਨਹੀਂ ਹੋਣੀ ਹੈਗੀ ਕੁਛ ਹਨਾ, ਰੱਬ ਨੇ ਬਹੁਤ ਦੁਖੀ ਕਰ ਰੱਖਿਆ ਹੈਗਾ ਜੀ। ਤੇ ਮੀਂਹ ਨਹੀਂ ਬੰਦ ਹੁੰਦਾ ਹੈਗਾ। ਤੇ ਅੱਜ ਅਸੀਂ ਇਸ ਧੁੱਪ ਨੂੰ ਦੇਖ ਕੇ ਸਫਾਈ ਕਰਨ ਲੱਗ ਗਏ ਸੀਗੇ। ਕੀ ਹੈ? ਤੌਲੀਆ ਮੇਰੇ ਤੇ ਚੁੰਨੀ ਨਹੀਂ ਪੁੱਤ, ਜੋ ਤੌਲੀਆ ਖੋਹ ਕੇ ਲੈ ਗਿਆ, ਨਹਾਉਣ ਲੱਗਦਾ ਸੀ। ਤੇ ਧੁੱਪ ਸੀਗੀ ਪੂਰੀ ਵਧੀਆ, ਅਸੀਂ ਲੱਗ ਗਏ ਸੀ ਘਰ ਸਮਾਰਨ। ਚਲੋ ਤਾਂ ਆਪਾਂ ਦੋ ਕਮਰੇ ਵਧੀਆ ਸਮਾਰੇ ਗਏ। ਤੇ ਉਸ ਤੋਂ ਬਾਅਦ ਨਾ ਹਾਂ ਮੀਂਹ ਆ ਗਿਆ ਇੱਕੋ ਦਮ, ਕਣੀਆਂ ਜਿਹੀਆਂ ਆ ਗਈਆਂ। ਤੇ ਫਿਰ ਪੂਰਾ ਜ਼ੋਰ ਦਾ ਲੈ ਪਿਆ, 45 ਚਲਾ ਤੇ ਇੱਕ ਵਾਰੀ, ਪਤਾ ਹੀ ਨਹੀਂ ਐਤਕੀ ਤਾਂ ਹਨਾ ਐਈਂ ਆ ਜਾਂਦਾ ਗਾ ਬਸ ਇੱਕਦਮ ਹੀ, ਜਿਵੇਂ ਕੋਈ ਉੱਪਰ ਹੀ ਖੜਾ ਹੁੰਦਾ ਬਸ, ਨਾ ਗੱਜੇ ਨਾ ਵਾਸਤਾ, ਇੱਕਦਮ ਹੀ ਪੈ ਕੇ ਜੇ ਪੂਰੇ 45 5 ਮਿੰਟਾਂ 'ਚ ਹੀ ਚਲਾ ਕੇ ਫਿਰ ਹਟ ਜਾਂਦਾ। ਤੇ ਹੁਣ ਫੇਰ ਮੌਸਮ ਸਾਫ਼ ਸੀਗਾ, ਹੁਣ ਫੇਰ ਦੇਖੋ ਕਣੀਆਂ ਡਿੱਗਣ ਲੱਗ ਗਈਆਂ। ਦੇਖੋ ਕਿੱਡੀਆਂ ਮੋਟੀਆਂ ਮੋਟੀਆਂ ਕਣੀਆਂ ਡਿੱਗੀ ਜਾਂਦੀਆਂ ਨੇਗੀਆਂ। ਤੇ ਮਿੰਟ 'ਚ ਹੀ ਲੈ ਕਾਲਾ ਕਾਲਾ ਹੋ ਗਿਆ ਇੱਧਰੋਂ ਰੱਬ। ਦੇਖੋ ਐਤਕੀ ਤਾਂ ਪਤਾ ਨਹੀਂ ਕਿੱਧਰੋਂ ਮਿੰਟ 'ਚ ਹੀ ਘੋਲ ਫਿਲ ਜਾਂਦਾ ਗਾ। ਜੋਤ ਦੇ ਕਹਿਣ ਨੂੰ ਕਹਿੰਦਾ ਪਾਣੀ ਤਾਂ ਹੇਠਾਂ ਹੀ ਖੜਾ ਮੰਮੀ, ਉਹੀ ਚੱਕ ਲੈਂਦਾ ਇਹ, ਐਤਕੀ ਤਾਂ ਉਹਦੀ ਆ ਜਾਂਦਾ ਗਾ। ਤੇ ਦੋ ਕਮਰਿਆਂ ਦੀ ਆਪਾਂ ਸਾਫ਼ ਸਫਾਈ ਕਰਤੀ, ਰਹਿ ਗਈ ਆਪਣੀ ਰਸੋਈ। ਰਸੋਈ ਨੂੰ ਹੁਣ ਜੇ ਕੱਲ੍ਹ ਨੂੰ ਮੀਂਹ ਨਾ ਆਇਆ ਹਨਾ, ਚਲ ਅੱਧਾ ਦਿਨ ਤਾਂ ਲਾਉਂਦਾ ਹੀ ਹੈਗਾ ਜੀ, ਸਵੇਰੇ ਧੁੱਪ ਕੱਢ ਲਈ ਤਾਂ ਰਸੋਈ ਦਾ ਸਮਾਨ ਕੱਢੂੰਗੀ ਮੈਂ। ਤੇ ਰਸੋਈ ਹੁਣ ਮੈਂ ਸਾਫ਼ ਕਰ ਦੂੰ ਸਾਰੀ। ਬਸ ਐਂ ਹੁੰਦਾ ਗਾ ਹਨਾ ਵੀ ਮੈਂ ਤਾਂ ਨਹੀਂ ਕਰ ਸਕਦੀ, ਮੇਰਾ 10, 10:30 ਵਜੇ ਤਾਂ ਦੂਸਰਾ ਕੰਮ ਨਿਬੜਦਾ ਹੈ ਨਾ। ਪਹਿਲਾਂ ਕੱਪੜੇ ਧੋਣੇ, ਪਹਿਲਾਂ ਮੱਝਾਂ ਦਾ ਨਹੀਂ ਨਿਬੜਦਾ, ਫਿਰ ਕੱਪੜੇ ਕੁੱਪੜੇ ਧੋਣ ਦਾ, ਫਿਰ ਰੋਟੀ ਕੰਨੀ ਹੋ ਜਾਂਦੀ ਆ।
ਪਸ਼ੂਆਂ ਦਾ ਕਰਨਾ ਹੋਵੇ ਜਦੋਂ ਹਨਾ, ਫਿਰ 10, 10:30 ਹੋ ਜਾਂਦੇ ਨੇਗੇ। ਉਸ ਤੋਂ ਬਾਅਦ ਐ ਥਕੇਵਾਂ ਜਿਹਾ ਹੋ ਜਾਂਦਾ। ਪਰ ਨਾਲ ਮੈਂ ਕਰਵਾਇਆ ਹਰਮਨ ਦੇ ਪੀਪੀਆਂ ਵਗੈਰਾ, ਡੱਬੇ ਹਨਾ, ਮੈਂ ਧੋਤੇ, ਜਿਹੜੇ ਆਪਣੇ ਅੰਦਰ ਰੱਖੇ ਹੁੰਦੇ ਨੇ ਵੀ ਆਪਾਂ ਜ਼ਿਆਦਾ ਸਮਾਨ ਪਾ ਕੇ ਰੱਖੇ ਹੁੰਦੇ ਨੇਗੇ। ਜਿਹੜੇ ਜ਼ਿਆਦਾ ਧੋਣ ਵਾਲੇ ਸੀ ਉਹ ਆਪਾਂ ਧੋਤੇ, ਬਾਕੀ ਆਪਾਂ ਕੱਪੜੇ ਨਾਲ ਸਾਫ਼ ਕਰਤੇ। ਤੇ ਵੀਡੀਓ ਆਪਣੇ ਕਿਸੇ ਨੇ ਨਹੀਂ ਬਣਾਈ, ਉਦੋਂ ਹੈ ਨਹੀਂ ਸੀ ਬਣਾਉਣ ਵਾਲੇ, ਕੋਈ ਵੀ ਨਹੀਂ ਸੀ। ਫਿਰ ਮੈਂ ਬਸ ਕੈਮਰਾ ਲਾਉਣ ਦੀ ਵੀ ਘੋਲ ਕਰ ਗਈ। ਟਰਾਈਪੋਡ ਜੇ ਤੇ ਨਾ ਕੈਮਰਾ ਫੋਨ ਟੰਗਣ ਦੀ ਘੋਲ ਹੀ ਹੋ ਜਾਂਦੀ ਹੈ ਬਸ। ਪਹਿਲਾਂ ਉਹ ਤੇ ਟੰਗੋ ਹਨਾ, ਐ ਹੁੰਦਾ ਚਲੋ ਉਦੋਂ ਕੰਮ ਕਰ ਲਾਂਗੇ। ਜੇ ਕੋਈ ਵੀਡੀਓ ਬਣਾ ਦੇ ਤਾਂ ਵਧੀਆ ਬਣ ਜਾਂਦੀ ਹੈਗੀ। ਗਰਮੀ ਆਈ ਜਾਂਦੀ ਹੈ, ਗਰਮੈਸ਼ ਬਾਹਲੀ ਹੋ ਗਈ, ਨਾਲੇ ਹਵਾ ਚੱਲਦੀ ਹੈ, ਕੋਈ ਪਤਾ ਨਹੀਂ ਲੱਗਦਾ ਹਵਾ ਦਾ। ਦੇਖੋ, ਇਹ ਕਮਰਾ ਆਪਣਾ ਵਧੀਆ ਕਲੀਨ ਕਲੀਨ ਹੋ ਗਿਆ ਸਾਰਾ। ਤੇ LCD ਸਾਫ਼ ਕਰਤੀ। ਇਹ ਨਾ ਇਹਦੇ ਡੈਡੀ ਆ ਗਿਆ ਸੀ ਇੰਨੇ ਬੁਢਲਾਡਿਓਂ, ਲਾਹ ਕੇ ਇਹਨਾਂ ਨੇ ਪਿੱਛੋਂ ਵੀ ਸਾਫ਼ ਕਰਤੀ ਨਾ, ਪਿੱਛੋਂ ਵੀ ਇਹਨਾਂ ਨੇ ਜਾਲੇ ਲਾਤੇ। ਦੂਸਰਾ ਕੈਮਰਾ ਲਾਇਆ ਹੋਇਆ।
ਕਲਿੱਪ ਦੁਬਾਰੇ ਬਣਾ ਲੈ।
ਦੂਸਰਾ ਕੈਮਰਾ ਹੈ।
ਕਲਿੱਪ ਤਾਂ ਦੁਬਾਰੇ ਬਣਾ ਲੈ।
ਸਾਰੀਆਂ ਫੋਟੋਆਂ ਸਾਫ਼ ਕਰਤੀਆਂ, ਹੌਲਾ ਹੌਲਾ ਜਿਹਾ ਹੋ ਗਿਆ ਇੱਕ ਵਾਰੀ ਤਾਂ ਕਮਰਾ। ਤੇ ਪਾਈਪ ਮੈਂ ਧੋਤੀ ਸੀਗੀ, ਬਹੁਤ ਗਰਦਾ ਲੱਗਿਆ ਪਿਆ ਸੀ ਇਹ ਪਾਈਪ ਤੇ। ਸਟੀਲ ਦੀਆਂ ਪਾਈਪਾਂ ਪਾਈਆਂ ਹੋਈਆਂ ਆਪਣੇ ਪਰਦਿਆਂ ਵਾਲੀਆਂ, ਤੇ ਸ਼ੀਸ਼ੇ ਵੀ ਅੱਜ ਚਿੱਟੇ ਚਿੱਟੇ ਹੋ ਗਏ ਵਧੀਆ। ਇਹਨਾਂ ਤੇ ਨਾ ਗਰਦਾ ਜਿਹਾ ਸੀਗਾ, ਜਦੋਂ ਆਪਾਂ ਕਾਗਜ਼ ਸਾਫ਼ ਕਰਦੇ ਹਾਂ ਨਾ, ਇੰਨੇ ਚੰਗੀ ਤਰ੍ਹਾਂ ਨਹੀਂ ਹੁੰਦੇ ਸੀਗੇ। ਤੇ ਅੱਜ ਆਪਾਂ ਚੰਗੀ ਤਰ੍ਹਾਂ ਉੱਪਰ ਸੁੱਕਾ ਕੱਪੜਾ ਮੈਂ ਫੇਰੀ ਗਈ, ਮੂਹਰੇ ਹਰਮਨ ਕਰੀ ਗਈ। ਤੇ ਪਰਦੇ ਆਪਾਂ ਲਾਹ ਤੇ, ਉਹ ਆਪਾਂ ਧੋਵਾਂਗੇ ਹੁਣ, ਕੱਲ੍ਹ ਨੂੰ ਧੋਵਾਂਗੇ ਜਾਂ ਕਦੋਂ ਵੀ। ਤੇ ਇੱਧਰੋਂ ਸਾਰਾ ਲਾ ਕੇ ਚੰਗੀ ਤਰ੍ਹਾਂ ਕਲੀਨ ਕਰੀ ਹੈਗੀ ਆਪਾਂ। ਸਲਾਹ ਬਹੁਤ ਹੋਈ ਪਈ ਹੈ। ਲਓ ਜੀ, ਹੁਣ ਟਾਈਮ ਹੋ ਗਿਆ 5:45 ਦਾ। ਧਾਰਾਂ ਆਪਾਂ ਕੱਢ ਲਈਆਂ ਨੇਗੀਆਂ, ਪਾਉਣਾ ਕੋਈ ਥੋੜਾ ਗਰਮ ਕਰ ਲਿਆ ਮੈਂ ਕਿ ਉਹ ਫਰਿੱਜ 'ਚ ਪਿਆ ਸੀਗਾ, ਜੰਮ ਗਿਆ। ਚੁੰਨੀ ਨਾਲ ਚੱਕਣ ਦੇ। ਤੇ ਆਪਾਂ ਬਣਾਉਣੇ ਹੈਗੇ ਦੇਗ। ਅੱਜ ਦਿਨ ਐਤਵਾਰ ਦਾ, ਬਾਬਾ ਮਨਸਾ ਰਾਮ ਦੀ ਦੇਗ, ਆਪਣੀ ਸਮਾਧ ਹੈਗਾ ਬਾਬਾ ਦੀ ਮਨਸਾ ਰਾਮ ਦੀ। ਤੇ ਆਪਾਂ ਮੱਝ ਸੂਈਆਂ ਤੋਂ ਬਾਅਦ ਹਨਾ ਨਹੀਂ ਗਏ ਸੀਗੇ। ਵੱਡੀ ਮੱਝ ਸੂਈ ਤੋਂ ਬਾਅਦ ਆਪਾਂ ਬਾਬੇ ਨਾਥ ਤੇ ਤੇ ਆਪਣੇ ਖੇਤ ਵਾਲੇ ਬਾਬਿਆਂ ਤੇ, ਮਟੀਆਂ ਤੇ ਮੱਝ ਦੇ ਘਿਓ ਦੀ ਦੇਗ ਵੰਡ ਆਏ ਸੀਗੇ, ਮੱਥਾ ਟੇਕ ਆਏ ਸੀ। ਤੇ ਮਨਸਾ ਰਾਮ ਤੇ ਨਹੀਂ ਆਪਾਂ ਗਏ ਸੀ। ਤੇ ਪਿਛਲੇ ਐਤਵਾਰ, ਇੱਕ ਦੋ ਐਤਵਾਰ ਮੈਨੂੰ ਬਸ ਘੋਲ ਜਿਹੀ ਰਹੀ। ਉਸ ਤੋਂ ਅਗਲੇ ਪਿਛਲੇ ਐਤਵਾਰ ਨੂੰ ਮੀਂਹ ਪੈਂਦਾ ਸੀ ਤੇ ਉਸ ਤੋਂ ਅਗਲੇ ਪਿਛਲੇ ਐਤਵਾਰ ਨੂੰ ਵੀ ਮੀਂਹ ਪੈਂਦਾ ਸੀਗਾ। ਤੇ ਅੱਜ ਵੀ ਮੌਸਮ ਤਾਂ ਖਰਾਬ ਹੀ ਹੈ, ਫਿਰ ਮੈਂ ਕਿਹਾ ਅੱਜ ਤਾਂ ਮੈਂ ਜਾਊਂਗੀ, ਚੱਲ ਆਪਾਂ ਬਣਾ ਲੈਂਦੇ ਹਾਂ ਦੇਗ, ਮੱਥਾ ਟੇਕ ਆਵਾਂਗੇ। ਅੱਜ ਸਾਨੂੰ ਤੁਰ ਕੇ ਜਾਣਾ ਪਊਗਾ, ਸਕੂਟਰੀ ਆਪਣੇ ਖੇਤ ਗਈ ਹੋਈ ਹੈ, ਸਪਰੇਅ ਕਰਨ ਗਏ ਨੇ। ਜੋਤ ਵਗ ਗਿਆ ਮਗਰ, ਢੋਲੀਆਂ ਚੁਕਾਊਗਾ। ਸਪਰੇਅ ਕਰਨ ਦਾ ਹੀ ਮੌਕਾ ਨਹੀਂ ਦਿੰਦਾ ਰੱਬ। ਅੱਜ ਐਂ ਸੀ ਚੱਲ ਹੁਣ ਮੌਸਮ ਠੀਕ ਹੋਇਆ ਕਰੇਗੀ। ਪਹਿਲਾਂ ਐਂ ਸੀ ਇਹਨਾਂ ਨੂੰ ਪਹਿਲੇ ਪੈਰ ਕਰਾਂਗੇ, ਫਿਰ ਢੋਲੀ ਜੀ ਖਰਾਬ ਹੋ ਗਈ, ਉਹ ਸਹੀ ਕਰਾਉਣ ਲੱਗ ਗਏ ਬੁਢਲਾਡੇ।
ਤੇ ਫਿਰ ਇਹਨੇ ਜਦੋਂ ਇਹ ਆਏ ਉਦੋਂ ਮੀਂਹ ਆ ਗਿਆ। ਫਿਰ ਹੁਣ ਉੱਪਰ ਹੀ ਧਰਨ ਲੱਗ ਗਏ। ਮੈਂ ਧਾਰਾਂ ਵੀ ਆਪੇ ਅੱਜ ਚੋਈਆਂ ਨੇਗੀਆਂ, ਪਾਣੀ ਧਾਣੀ ਪਾਇਆ ਮੱਝਾਂ ਨੂੰ। ਹੁਣ ਆਪਾਂ ਬਣਾਉਣੇ ਆਂਗੇ ਦੇਗ। ਬਸ ਆਪਾਂ ਬਾਬੇ ਦੇ ਮੱਥਾ ਟੇਕਣ ਜੋਗੀ ਨਾ ਕੁਛ, ਚੱਲ ਘਰੇ ਖਾਣ ਲੱਗ ਖਾ ਲੈਣਗੇ ਬੱਚੇ। ਥੋੜੀ ਜਿਹੀ ਬਣਾਉਣੇ ਹੁੰਦੇ ਆਪਾਂ। ਉੱਥੇ ਹਨਾ ਇੰਨੇ ਉਹ ਨਹੀਂ ਹੁੰਦੇ ਹੈਗੇ ਲੋਕ ਵੀ ਆਪਾਂ ਵੰਡ ਸਕੀਏ ਦੇਗ। ਉੱਥੇ ਥੋੜੀ ਲੱਗਦੀ, ਆਪਾਂ ਬਸ ਮਾਰ ਕੇ ਮੱਥਾ ਟੇਕ ਦਾਂਗੇ। ਇਹ ਨਾ ਮੇਰਾ ਆਹ ਨਾ ਸ਼ਿਕੰਜਾ ਜਿਹਾ ਟੁੱਟਿਆ ਪਿਆ ਗਾ, ਮੱਚ ਮੱਚ ਕੇ ਸਾਰਾ ਖਤਮ ਹੋ ਗਿਆ, ਅੱਜ ਉਲਟ ਪੈ ਗਿਆ ਇਹ, ਨਹੀਂ ਉਹ ਦੂਸਰੇ 'ਚ ਧਰਿਆ ਹੁੰਦਾ ਗਾ। ਇਹਨੂੰ ਸੈੱਟ ਕਰਦੀ। ਇੱਧਰ ਇਹ ਹੁੰਦਾ ਗਾ, ਫਿਰ ਉਹ 'ਚ ਟੁੱਟੇ 'ਚ ਰੋਟੀ ਵੀ ਨਹੀਂ ਰੜਦੀ। ਉਲਟ ਟਿਕ ਗਿਆ ਜੀ। ਦੇਖ ਲਓ ਨਾ, ਅੱਗ ਨਾ ਲੋਹੇ ਨੂੰ ਵੀ ਖਾ ਲੈਂਦੀ ਹੈਗੀ। ਇਹ ਦੋ ਟੰਗਾਂ ਜੀ ਇਹਦੀ ਜਮੀ ਖਤਮ ਹੋ ਗਈਆਂ। ਗਰਮ ਨੂੰ ਹੱਥ ਲਾ ਲਿਆ ਸੀ ਮੈਂ ਤਾਂ। ਹੁਣ ਵੀ ਬਾਹਰ ਮੈਂ ਦੁੱਧ ਵਾਲੀ ਬਾਲਟੀ ਤੇ ਦੇਤਾ, ਇੱਕ ਡੱਬੇ 'ਚ ਪਿਆ। ਹੁਣ ਹਿੱਲਣੋਂ ਹਟ ਗਿਆ ਕੜਾਈ ਆ। ਥੋੜਾ ਜਿਹਾ ਘਿਓ ਆਪਾਂ ਹੋਰ ਪਾ ਲੈਂਦੇ। ਵੈਸੇ ਆਪਾਂ ਨੂੰ ਘਿਓ ਪਹਿਲਾਂ ਐ ਲੱਗਦਾ ਹੁੰਦਾ ਵੀ ਘੱਟ ਆ ਨਾ, ਜਦੋਂ ਉਹ ਹੋ ਜਾਂਦਾ ਗਾ, ਆਟਾ ਭੁੱਜਦਾ ਜਾਂਦਾ, ਘਿਓ ਛੱਡ ਜਾਂਦਾ ਗਾ ਆਟਾ, ਫਿਰ ਬਾਹਲਾ ਘਿਓ ਘਿਓ ਜਿਹਾ ਹੋ ਜਾਂਦਾ ਦੇਗ 'ਚ। ਜੀ ਆਪਾਂ ਆਟਾ ਭੁੰਨ ਲਈਏ, ਫਿਰ ਲਾਉਂਦੇ ਹਾਂ ਵੀਡੀਓ, ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਲਓ ਜੀ, ਆਟਾ ਆਪਣਾ ਭੁੱਜਣ ਵਾਲਾ ਹੋ ਗਿਆ ਬਿਲਕੁਲ। ਤੇ ਮਨਸਾ ਰਾਮ ਤੇ ਜਾ ਕੇ ਆ ਕੇ ਫਿਰ ਆਪਾਂ ਬਣਾਵਾਂਗੇ ਸਬਜ਼ੀ। ਸਬਜ਼ੀ ਅੱਜ ਸ਼ਾਇਦ ਵੀ ਬਣਾਵਾਂਗੇ ਆਪਾਂ ਅੰਬਰਤੀ। ਸਬਜ਼ੀ ਕੋਈ ਨਹੀਂ ਹੈਗੀ, ਬਹੁਤ ਔਖਾ ਹੋਇਆ ਪਿਆ ਮੀਂਹਾਂ ਕਰਕੇ। ਤੇ ਰੋਜ਼ ਮੂੰਗੀ ਤੋਂ ਜੀ ਉਤਰ ਗਿਆ। ਕੱਲ੍ਹ ਆਲੂ ਬਣਾਏ, ਬੜੀਆਂ ਬਣਾਈਆਂ ਪਰਸੋਂ। ਜੋਤ ਕਹਿੰਦਾ ਮੂੰਗੀ ਨਾ ਬਣਾਇਓ। ਬਹੁਤ ਔਖਾ ਹੋਇਆ ਪਿਆ ਹੈਗਾ ਸਬਜ਼ੀ ਦਾ। ਅੱਜ ਲੱਸੀ ਪਈ ਆ ਆਪਣੇ ਕੋਲ, ਵਧੀਆ ਖੱਟੀ ਜਿਹੀ ਲੱਸੀ ਹੈਗੀ, ਮੈਂ ਕਿਹਾ ਚੱਲ ਅੰਬਰਤੀ ਬਣਾ ਲਾਂਗੇ। ਮੈਨੂੰ ਨਾ ਫਿਰ ਭਾਰ ਜਿਹਾ ਰਹਿੰਦਾ ਓਨਾ ਟਾਈਮ ਵੀ ਮੈਂ ਬਾਬਿਆਂ ਤੇ ਦੇਗ ਨਹੀਂ ਦਿੰਦੀ ਹੈਗੀ ਮੱਝ ਦੇ ਘਿਓ ਦੀ। ਮਨਸਾ ਰਾਮ ਦਾ ਬਾਬਾ ਹੀ ਰਹਿ ਗਿਆ ਸੀ ਆਪਣੇ। ਭਾਈ ਵੱਲੋਂ ਤੇ ਆਪਾਂ ਮੇਲੇ ਵੇਲੇ ਲੈ ਜਾਂਗੇ ਦੇਗ ਬਣਾ ਕੇ।
ਲਓ ਜੀ, ਦੇਗ ਤਾਂ ਹੋ ਗਈ ਆਪਣੀ ਤਿਆਰ, ਹੁਣ ਅਸੀਂ ਜਾਵਾਂਗੇ ਬਸ। ਹਜੇ ਗਰਮ ਆ ਦੇਗ, ਮੈਂ ਪਾ ਕੇ ਰੱਖ ਦੂੰਗੀ, ਇੰਨੇ ਮੈਂ ਦੁੱਧ ਬਾਅਦ ਪਾ ਦੂੰਗੀ, ਡੈਰੀ ਵਾਲਾ ਪਾਉਣਾ ਅੱਡੋ ਅੱਡ ਵਰਤਾ ਦੂੰਗੀ ਦੁੱਧ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਥੋੜੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।